Grewal Poultry King YouTube channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਣੇ ਕੋਲੇ ਚੂਚਾ ਲੈਣ ਆਏ ਨੇ ਬਾਈ ਜੀ ਹੁਣੀ। ਕਿਹੜਾ ਆਪਣਾ ਜ਼ਿਲ੍ਹਾ ਕਿਹੜਾ ਜੀ?
ਜ਼ਿਲ੍ਹਾ ਸਰਸਾ ਜ਼ਿਲ੍ਹਾ ਜੀ।
ਸਰਸੇ ਤੋਂ ਆਏ ਨੇ ਤੇ ਆਪਣਾ ਸਰਦੂਲਗੜ੍ਹ ਤੋਂ ਅੱਗੇ ਹੈ ਨਾ ਜੀ?
ਸਰਦੂਲਗੜ੍ਹ ਤੋਂ 10 ਕਿਲੋਮੀਟਰ ਅੱਗੇ, 15।
ਸਰਦੂਲਗੜ੍ਹ ਤੋਂ 10 ਕਿਲੋਮੀਟਰ ਅੱਗੇ ਸਰਸੇ ਤੋਂ। ਤੇ ਚੂਚਾ ਲੈ ਕੇ ਗਏ ਨੇ ਇਹ ਸਾਡੇ ਕੋਲੋਂ ਤੇ ਸ਼ੁਰੂ ਕਰਨਾ ਕੰਮ। ਆਪਾਂ ਇਹਨਾਂ ਨੂੰ ਪੂਰੀ ਜਾਣਕਾਰੀ ਦਿੱਤੀ ਹੈ ਤੇ ਚੈਨਲ ਵੀ ਆਪਣਾ ਸਬਸਕ੍ਰਾਈਬ ਕੀਤਾ ਹੋਇਆ ਹੈ। ਤੇ ਹੋਰ ਬਾਈ ਜੀ ਦੱਸੋ, ਕਿਵੇਂ ਲੱਗਿਆ ਤੁਹਾਨੂੰ ਕੋਈ?
ਬਹੁਤ ਵਧੀਆ ਜੀ, ਤੁਹਾਡਾ ਜਾਨਵਰ ਵਧੀਆ ਜੀ ਲੱਗਿਆ।
ਠੀਕ ਹੈ। ਤੇ ਬਲੈਕ ਐਸਟਰਲੋਪ ਚੂਚਾ ਦਿੱਤਾ ਆਪਾਂ ਇਹਨਾਂ ਨੂੰ, ਸਾਰਾ ਇਹਦੀ ਕੇਅਰ ਕਿਵੇਂ ਕਰਨੀ ਹੈ। ਤੇ ਬਾਕੀ ਜਿਨ੍ਹਾਂ ਨੇ ਵੀ ਬੁਕਿੰਗ ਕਰਾਉਣੀ ਹੈ, ਉਹ ਬੁਕਿੰਗ ਕਰਵਾ ਸਕਦੇ ਹੋ ਤੇ ਜਾਣਕਾਰੀ ਆਪਾਂ ਪੂਰੀ ਦੇਣੀ ਹੈ। ਚਾਹੇ ਕਿਸੇ ਨੇ 10 ਚੂਚੇ ਵੀ ਲੈ ਕੇ ਜਾਣੇ ਨੇ, ਆਪਾਂ ਉਹਨੂੰ ਵੀ ਚੰਗੀ ਤਰ੍ਹਾਂ ਸਮਝਾ ਕੇ ਫੇਰ ਆਪਾਂ ਕੰਮ ਸ਼ੁਰੂ ਕਰਾਉਣਾ ਹੈ। ਤੇ ਚਾਹੇ ਕਿਸੇ ਨੇ 10,000 ਲੈਣਾ, ਉਹ ਆਪਾਂ ਸਾਰੀ ਹਰ ਸੰਭਵ ਮਦਦ ਕਰਾਂਗੇ। ਤੇ ਬਾਕੀ ਧੰਨਵਾਦ ਹੈ ਜੀ ਤੁਹਾਡਾ।
ਧੰਨਵਾਦ।
ਚਲੋ ਇੰਨੀ ਦੂਰੋਂ ਆਏ ਹੋ।
ਹਾਂਜੀ।
ਤੇ ਬਹੁਤ ਵਧੀਆ ਕੰਮ ਹੈ, ਅਸੀਂ ਤੁਹਾਡੇ ਨਾਲ ਆ। ਜਦੋਂ ਵੀ ਤੁਹਾਨੂੰ ਲੋੜ ਹੋ, ਤੁਸੀਂ ਰਾਤ ਨੂੰ 10 ਵਜੇ, 10:30 ਵਜੇ ਤੱਕ ਜਦੋਂ ਮਰਜ਼ੀ ਕਾਲ ਕਰ ਸਕਦੇ ਹੋ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ। ਹਾਂ ਵੀਰੇ, ਮੈਂ ਹੁਣ ਤੁਹਾਨੂੰ ਕਰਦਾ 10-15 ਕੁ ਮਿੰਟਾਂ 'ਚ ਫੋਨ, ਮੈਂ ਨਾ ਚੂਚਾ ਚੁਕਾ ਲਾਂ।